ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ, ਠੀਕ ਠਾਕ ਹੋ? ਤੇ ਬਾਈ ਜੀ, ਇੱਕ ਨਾ ਦੇਖੋ ਲਿਫਾਫਾ ਪਿਆ ਤੁਹਾਡੇ ਸਾਹਮਣੇ, ਇਹ ਪੰਜੀਰੀ ਵਾਲਾ ਹਨਾ, ਜਿਹੜੀ ਸਿਆਲ ਦੇ ਵਿੱਚ ਆਪਾਂ ਪੰਜੀਰੀ ਲਾਉਣੇ, ਤਕਰੀਬਨ ਹਰੇਕ ਘਰ ਦੇ ਵਿੱਚ ਆ ਜਿਹੜੀ ਉਹ ਪੰਜੀਰੀ ਰਲਾਈ ਜਾਂਦੀ ਆ, ਖਾਧੀ ਜਾਂਦੀ ਆ। ਤੇ ਅਸੀਂ ਦੁਕਾਨ ਦੇ ਵਿੱਚ ਬੈਠੇ ਸੀ, ਇੱਕ ਵੀਰ ਨਾ ਸਾਡੇ ਕੋਲ ਇੱਥੇ ਪੰਜੀਰੀ ਲੈ ਕੇ ਆਇਆ ਸੀ, ਇਹ ਲਿਫਾਫੇ ਦੇ ਵਿੱਚ ਪਾ ਕੇ ਸਪੈਸ਼ਲ ਸਾਨੂੰ ਦਿਖਾਉਣ ਵਾਸਤੇ। ਤੇ ਜਦੋਂ ਅਸੀਂ ਨਾ ਉਹ ਪੰਜੀਰੀ ਖਾ ਰਹੇ ਸੀ ਤਾਂ ਖਾਂਦੇ ਖਾਂਦੇ ਕੀ ਹੋਇਆ ਨਾ, ਜਦੋਂ ਮੈਂ ਚਮਚੇ ਨਾਲ ਪੰਜੀਰੀ ਕੱਢਣ ਲੱਗਿਆ ਤਾਂ ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਇਹਦੇ ਵਿੱਚ ਨਾ ਇੱਕ ਆਹ ਨਟ ਪਾਇਆ ਹੋਇਆ ਸੀ, ਟੋਪੀ ਪਾਈ ਹੋਈ ਹੈ ਨਟ ਦੀ। ਤੇ ਇਹ ਜਦੋਂ ਮੈਂ ਖਾਣ ਲੱਗਿਆ, ਚਲੋ ਮੈਂ ਕਈ ਵਾਰ ਇਦਾਂ ਹੁੰਦਾ ਵੀ ਚਲੋ ਗਲਤੀ ਨਾਲ ਪੰਜੀਰੀ ਲਾਉਣ ਵੇਲੇ ਆ ਜਿਹੜਾ ਹਨਾ, ਉਹ ਵਿੱਚ ਕਈ ਵਾਰ ਗਿਰ ਜਾਂਦਾ, ਨਹੀਂ ਪਤਾ ਲੱਗਦਾ, ਜਾਂ ਭਾਂਡੇ 'ਚ ਪਾਉਣ ਵੇਲੇ ਵਿੱਚ ਹੁੰਦਾਗਾ। ਤੇ ਜਦੋਂ ਮੈਂ ਉਹ ਮੁੰਡੇ ਨੂੰ ਦਿਖਾਇਆ ਤਾਂ ਉਹ ਕਹਿੰਦਾ ਵੀ ਨਹੀਂ, ਕਹਿੰਦਾ ਇਹ ਵੀ ਡਿੱਗਿਆ ਨਹੀਂ ਹੈਗਾ, ਇਹ ਜਾਣ ਬੁੱਝ ਕੇ ਘਰਦਿਆਂ ਨੇ ਲਿਫਾਫੇ 'ਚ ਪਾ ਕੇ ਭੇਜਿਆ। ਤੇ ਬਾਈ ਉਹ ਕਹਿੰਦੇ ਵੀ ਲੋਹਾ ਪਾਇਆਗਾ ਇਹਦੇ ਵਿੱਚ, ਸਪੈਸ਼ਲ ਪਾ ਕੇ ਭੇਜਿਆ। ਉਹ ਕਹਿੰਦੇ ਵੀ ਜਦੋਂ ਵੀ ਅਸੀਂ ਘਰੋਂ ਬਾਹਰ ਨਿਕਲਦੇ ਚੀਜ਼ਾਂ ਸਾਨੂੰ ਘਰ ਦੇ ਇਹ ਚੀਜ਼ਾਂ ਪਾ ਕੇ ਦਿੰਦੇ ਆ। ਉਹ ਮੁੰਡੇ ਨੂੰ ਜਦੋਂ ਮੈਂ ਪੁੱਛਿਆ ਤਾਂ ਮੈਂ ਕਿਹਾ ਜੀ ਹੁਣ ਇਹਦਾ ਵੀ ਐਂ ਦੱਸੋ ਹੱਲ ਵੀ ਮੈਂ ਨਾ ਤੁਹਾਨੂੰ ਸਾਰਿਆਂ ਨੂੰ ਜਿਹੜੇ ਮੇਰੇ ਵੀਡੀਓ ਦੇਖਦੇ ਆ ਉਹਨਾਂ ਨੂੰ ਇਹ ਪੁੱਛਦਾ ਕਿ ਵੀਰੇ ਇਹਦਾ ਕਾਰਨ ਕੀ ਹੁੰਦਾ ਨਾ, ਪੰਜੀਰੀ ਦੇ ਵਿੱਚ ਜਿਹੜਾ ਲੋਹਾ ਪਾਇਆ ਗਿਆ, ਪਾ ਕੇ ਭੇਜਿਆ ਗਿਆ। ਉਹ ਕਹਿੰਦੇ ਵੀ ਘਰੋਂ ਜਿਹੜਾ ਬਾਹਰ ਜਾਂਦਾ ਉਹਦੇ ਕਰਕੇ ਲੋਹਾ ਪਾਇਆ ਗਿਆ। ਤੇ ਉਹ ਕਾਰਨ ਕੀ ਹੈ ਵੀਰੇ? ਤੇ ਜਾਂ ਐਂ ਦੱਸੋ ਵੀ ਜਿਨ੍ਹਾਂ ਜਿਨ੍ਹਾਂ ਦੇ ਪਰਿਵਾਰਾਂ ਦੇ ਅੱਜ ਵੀ ਕਿਹੜੇ ਮੈਂਬਰ ਆ ਹਨਾ, ਜਾਂ ਹੋਰ ਵੀ ਆ ਕੋਈ ਜਿਹੜੇ ਇਸ ਤਰ੍ਹਾਂ ਦੇ ਖਾਣੇ ਚੀਜ਼ਾਂ ਲੋਹਾ ਪਾ ਕੇ ਭੇਜਦੇ ਆ, ਉਹ ਕਾਰਨ ਕਾਹਤੋਂ ਭੇਜਦੇ ਆ, ਕਿਉਂ ਭੇਜਦੇ ਆ ਹਨਾ? ਇਹ ਵਹਿਮ ਆ ਜਾਂ ਇਹਦੇ ਨਾਲ ਕੋਈ ਜੁੜੀ ਹੋਈ ਸੱਚਾਈ ਆ ਨਾ? ਪਲੀਜ਼ ਲਾਜ਼ਮੀ ਵੀਰੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਵੀਡੀਓ ਸ਼ੇਅਰ ਲਾਜ਼ਮੀ ਕਰਿਓ ਤੇ ਦੱਸਿਓ ਕੋਈ ਅੰਧ ਵਿਸ਼ਵਾਸ ਆ ਜਾਂ ਇਹਦਾ ਕੋਈ ਕਾਰਨ ਆ।